ਆਓ ਸਾਧ ਸੰਗਤ ਜੀ, ਪਾਤਸ਼ਾਹ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਇਹੋ ਜਿਹੇ ਕੌਤਕ ਹੁੰਦੇ ਆ। ਗੁਰੂ ਦੇ ਪਿਆਰਿਓ, ਕੋਈ ਇਹੋ ਜਿਹੀ ਜਗ੍ਹਾ ਨਹੀਂ ਰਹਿ ਗਈ ਸਾਧ ਸੰਗਤ ਜੀ। ਦੂਰ ਦੂਰ ਤੋਂ ਸੰਗਤ ਸਾਧ ਸੰਗਤ ਜੀ ਜਿਵੇਂ ਜਿਵੇਂ ਪਤਾ ਲੱਗਦਾ ਖੰਡੇ ਵਾਲੇ ਬਾਪੂ ਦਾ, ਸੱਚੀ ਸੱਚੀ ਸਰਕਾਰ ਦਾ, ਸਾਧ ਸੰਗਤ ਜੀ ਉਵੇਂ ਹੀ ਸੰਗਤ ਸਾਧ ਸੰਗਤ ਜੀ ਵੀਰਾਂ ਘੱਤ ਕੇ ਆਉਂਦੀ ਹੈ। ਗੁਰੂ ਦੇ ਪਿਆਰਿਓ, ਜਦੋਂ ਇੱਕ ਬੰਦਾ, ਕੋਈ ਵੀ ਵੀਰ, ਭਰਾ, ਭੈਣ, ਇੱਕ ਇਨਸਾਨ ਸਾਧ ਸੰਗਤ ਜੀ ਉਹਨਾਂ ਦੇ ਚਮਤਕਾਰ ਦੇਖਦਾ ਅਤੇ ਸਾਧ ਸੰਗਤ ਜੀ ਉਹ ਘੱਟ ਤੋਂ ਘੱਟ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਤਾਂ ਵੱਖਰੀ ਗੱਲ ਹੈ, ਹੋਰਾਂ ਥਾਵਾਂ 'ਤੇ ਵੀ ਬਾਬਾ ਜੀ ਦੀ ਵਡਿਆਈ ਕਰਦੇ ਆ। ਗੁਰੂ ਦੇ ਪਿਆਰਿਓ, ਨੀਤ ਨੂੰ ਮੁਰਾਦਾਂ, ਨੀਤ ਨੂੰ ਮੁਰਾਦਾਂ, ਜੈਸੀ ਕਰਨੀ ਵੈਸੀ ਭਰਨੀ। ਸਾਧ ਸੰਗਤ ਜੀ, ਜਿਵੇਂ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹੁੰਦੇ ਸਨ, ਸਾਧ ਸੰਗਤ ਜੀ ਜੇ ਤੂੰ ਜਾਣਾ ਕਿਸੇ ਥਾਂ ਦੇ ਉੱਤੇ, ਗੁਰੂ ਦਰਬਾਰ ਦੇ ਉੱਤੇ ਜਾਣਾ, ਅਤੇ ਬਿਲਕੁਲ ਸਾਧ ਸੰਗਤ ਜੀ ਨੀਵਾਂ ਹੋ ਕੇ, ਭਿਖਾਰੀ ਬਣ ਕੇ, ਨੀਵਾਂ ਹੋ ਕੇ, ਸਾਦਾ ਬਣ ਕੇ ਜਾਈਂ, ਸਾਦਾ ਬਣ ਕੇ। ਕਿਉਂਕਿ ਸਾਧ ਸੰਗਤ ਜੀ ਜਦੋਂ ਖੈਰ ਮਿਲਦੀ ਆ, ਮੰਗਤੇ ਨੂੰ ਮਿਲਦੀ। ਸਾਧ ਸੰਗਤ ਜੀ ਜਿੰਨਾ ਚਿਰ ਮੰਗਤੇ ਨਹੀਂ ਬਣਦੇ ਸਾਧ ਸੰਗਤ ਜੀ, ਉਨਾ ਚਿਰ ਖੈਰ ਨਹੀਂ ਪੈਂਦੀ। ਗੁਰੂ ਦੇ ਪਿਆਰਿਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਮੰਗਤਿਆਂ ਦਾ ਰੂਪ ਇਹ ਨਹੀਂ ਕਿ ਅਸੀਂ ਪਾਟੇ ਕੱਪੜੇ ਪਾ ਕੇ ਤੁਰ ਜਾਣਾ ਸਾਧ ਸੰਗਤ ਜੀ, ਕੋਈ ਟੁੱਟੀ ਜੁੱਤੀ ਪਾ ਕੇ ਤੁਰ ਜਾਣਾ। ਸਾਧ ਸੰਗਤ ਜੀ, ਮੰਗਤੇ ਦਾ ਰੂਪ ਇਹ ਆ, ਭਾਵੇਂ ਤੇਰੇ 40 ਕਿੱਲੇ ਆ, ਮਨ ਦੇ ਵਿੱਚ ਨਿਮਰਤਾ ਵਸਾਈ ਵੀ ਸੱਚੇ ਪਾਤਸ਼ਾਹ ਜੇ ਮੇਰੇ ਕੋਲੇ 40 ਕਿੱਲੇ ਹੈਗੇ ਆ ਤਾਂ ਤੇਰੇ ਦਿੱਤੇ ਆ ਪਾਤਸ਼ਾਹ, ਮੈਂ ਕੌਣ ਆ ਬਣ ਮਹਾਰਾਜ ਜੀ, 40 ਕਿੱਲਿਆਂ ਵਾਲਾ ਵੀ ਤਾਂ ਤੂੰ ਹੀ ਬਣਾਇਆ ਮਹਾਰਾਜ, ਨੀਵਾਂ ਹੋ ਜੀ। ਉੱਥੇ ਜਾ ਕੇ ਕਿਤੇ ਇਹ ਨਾ ਦਿਮਾਗ ਵਿੱਚ ਆ ਜੇ ਵੀ ਮੈਂ ਤਾਂ ਕਿਤੇ ਕੁਰਸੀ ਡਾਹ ਕੇ ਫੇਰ ਪ੍ਰਸ਼ਾਦਾ ਛਕਣਾ, ਮੈਂ ਟਾਟ 'ਤੇ ਨਹੀਂ ਬੈਠਣਾ, ਮੈਂ ਲੰਗਰ 'ਚ ਨਹੀਂ ਬੈਠਣਾ ਗਾ। ਇੱਕੋ ਪੰਕਤੀ ਦੇ ਵਿੱਚ ਪ੍ਰਸ਼ਾਦਾ ਛਕੀ ਸੱਚੇ ਪਾਤਸ਼ਾਹ, ਹੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਇਹਨਾਂ ਸੰਗਤਾਂ ਦੇ ਵਿੱਚ ਸੱਚੇ ਪਾਤਸ਼ਾਹ ਜੋ ਥੱਲੇ ਬੈਠੀਆਂ ਮਹਾਰਾਜ ਜੀ, ਟਾਟ ਦੇ ਉੱਤੇ ਬੈਠੀਆਂ ਮਹਾਰਾਜ ਜੀ, ਇਹ ਤੇਰੀ ਸੰਗਤ ਤੋਂ ਵੱਡਾ ਕੌਣ ਹੋ ਸਕਦਾ ਮਹਾਰਾਜ ਜੀ। ਧੰਨਵਾਦ ਕਰਿਆ ਕਰ ਸੱਚੇ ਪਾਤਸ਼ਾਹ, ਮੈਨੂੰ ਤੇਰੀ ਸੰਗਤ ਦੇ ਵਿੱਚ ਬੈਠਣ ਦਾ ਮਾਣ ਪ੍ਰਾਪਤ ਹੋਇਆ। ਇਸ ਕਰਕੇ ਸਾਧ ਸੰਗਤ ਜੀ ਇਸ ਤਰ੍ਹਾਂ ਕਹਿੰਦੇ ਭਿਖਾਰੀ ਬਣਨਾ। ਜੇ ਘਰੋਂ ਕਹੇਗਾ ਸਾਧ ਸੰਗਤ ਜੀ ਕਿ ਮੈਂ ਤਾਂ ਹੁਣ 40 ਕਿੱਲਿਆਂ ਦਾ ਮਾਲਕ ਹਾਂ, ਉੱਥੇ ਜਾ ਕੇ ਸਾਧ ਸੰਗਤ ਜੀ ਪਹਿਲਾਂ 20 ਬੰਦਿਆਂ ਨੂੰ ਦਿਖਾਏਗਾ ਵੀ ਮੈਂ 500 ਰੁਪਈਆ ਮੱਥਾ ਟੇਕਣ ਲੱਗਾ। ਗੁਰੂ ਦੇ ਪਿਆਰਿਓ, ਉੱਥੇ ਇਹ ਚੀਜ਼ ਕਬੂਲ ਨਹੀਂ ਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਗੁਰੂ ਦੇ ਪਿਆਰਿਓ ਤੇਰੇ ਮਨ ਦੇ ਵਿੱਚ ਪਿਆਰ ਆ ਸਾਧ ਸੰਗਤ ਜੀ, ਤੇ ਗੁਰੂ ਸਾਹਿਬ ਜੀ ਦਾਤਨਾ ਵੀ ਪ੍ਰਵਾਨ ਕਰ ਲੈਣਗੇ। ਜੇ ਤੇਰੇ ਮਨ ਦੇ ਵਿੱਚ ਹੰਕਾਰ ਹੈ, ਵੀ ਮੈਂ ਹਉਮੈ ਕਰਦਾ ਜਾਂ ਹੰਕਾਰ ਹਾਂ, ਫਿਰ ਸਾਧ ਸੰਗਤ ਜੀ ਭਾਵੇਂ ਉੱਥੇ 40 ਕਿੱਲਿਆਂ ਤੋਂ ਸਾਧ ਸੰਗਤ ਜੀ ਭਾਵੇਂ ਉੱਥੇ 4 ਲੱਖ ਰੁਪਈਆ ਚਾੜ੍ਹ ਦੇ, ਉਹ ਵੀ ਤੇਰਾ ਕਿਸੇ ਲੇਖੇ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਆਪਣਾ ਸਮਾਪਤੀ ਦਾ ਟਾਈਮ ਵੀ ਹੋਣ ਵਾਲਾ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਥੋੜ੍ਹਾ ਸਮਾਂ ਆਪਾਂ 10 ਮਿੰਟ ਹੋਰ ਲਾ ਲਈਏ। ਸਾਧ ਸੰਗਤ ਜੀ, ਜਲਾਲਾਬਾਦ ਵਾਲਿਓ, ਤੁਹਾਡੇ ਕੋਲੇ ਦੂਸਰੀ ਵਾਰੀ ਆਏ ਸਾਧ ਸੰਗਤ ਜੀ। ਅਸੀਂ ਵੀ ਸਾਧ ਸੰਗਤ ਜੀ ਕਿਤੇ ਸਾਡੇ ਭਾਗ ਜਾਗ ਪੈਣ ਸਾਧ ਸੰਗਤ ਜੀ, ਪੰਜਾਬ ਦੇ ਵੀ ਭਾਗ ਜਾਗ ਪੈਣ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਬਾਬਾ ਜੀ ਦੀ ਇੱਕ ਸਾਧ ਸੰਗਤ ਜੀ ਗਾਥਾ ਕਹਿ ਕੇ ਫਿਰ ਆਪਾਂ ਸਮਾਪਤੀ ਕਰਦੇ ਹਾਂ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਕਈਆਂ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਦੱਸਿਆ ਕਿ ਜਦੋਂ ਬਾਬਾ ਜੀ ਆਪਣੀ ਮੌਜ ਦੇ ਵਿੱਚ ਆ ਜਾਣ ਸਾਧ ਸੰਗਤ ਜੀ, ਕੋਈ ਕਹਿੰਦਾ ਜੀ ਅਸੀਂ ਆਪਦੀ ਕੁੜੀ ਨੂੰ ਬਾਹਰ ਨੂੰ ਭੇਜਣਾ, ਕੋਈ ਕਹਿੰਦਾ ਆਪਦੇ ਮੁੰਡੇ ਨੂੰ ਬਾਹਰ ਨੂੰ ਭੇਜਣਾ ਹੈ, ਕੋਈ ਕਹਿੰਦਾ ਅਸੀਂ ਫਾਈਲ ਲਾਈ ਹੈ, ਅਸੀਂ ਏਜੰਟ ਨੂੰ 10,000 ਦੇ ਤਾ, ਅਸੀਂ 20,000 ਦੇ ਤਾ, ਅਸੀਂ 15,000 ਦੇ ਤਾ। ਸਾਧ ਸੰਗਤ ਜੀ, ਅੱਜ ਉਹੀ ਸਾਧ ਸੰਗਤ ਜੀ ਮਿਸਾਲ ਮੂਹਰੇ ਆਉਂਦੀ ਗੁਰੂ ਦੇ ਪਿਆਰਿਓ। ਇਹ ਸਾਧ ਸੰਗਤ ਜੀ ਮੁਕਤਸਰ ਇਲਾਕੇ ਦੀ ਸਾਧ ਸੰਗਤ ਜੀ ਗਾਥਾ ਹੈਗੀ ਹੈ, ਮੁਕਤਸਰ ਇਲਾਕੇ ਦੀ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, 15-16 ਲੱਖ ਰੁਪਈਆ ਸਾਧ ਸੰਗਤ ਜੀ ਤੈਅ ਹੋ ਗਿਆ। ਸਾਧ ਸੰਗਤ ਜੀ, ਏਜੰਟ ਨੇ ਕਹਿਣਾ ਕੀਤਾ ਕਿ ਅੱਧੇ ਪੈਸੇ ਮੈਂ ਪਹਿਲਾਂ ਲਊਂਗਾ, ਅੱਧੇ ਪੈਸੇ ਬਾਅਦ ਦੇ ਵਿੱਚ ਲਊਂਗਾ। ਗੁਰੂ ਦੇ ਪਿਆਰਿਓ, ਉਹਨਾਂ ਨੇ ਦੇ ਤੇ, ਪਰ ਸਾਧ ਸੰਗਤ ਜੀ 8-9 ਲੱਖ ਰੁਪਈਆ ਸਾਧ ਸੰਗਤ ਜੀ ਉਹਨਾਂ ਨੇ ਦੇ ਤਾ ਗੁਰੂ ਦੇ ਪਿਆਰਿਓ। ਉਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਉਹ ਏਜੰਟ ਗੁਰੂ ਦੇ ਪਿਆਰਿਓ ਤਕਰੀਬਨ 3 ਸਾਲ ਸਾਧ ਸੰਗਤ ਜੀ ਕਦੇ ਮਿਲਿਆ ਹੀ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 3 ਸਾਲ ਹੋ ਗਏ ਫਾਈਲ ਲਾਈ ਸਾਧ ਸੰਗਤ ਜੀ, ਏਜੰਟ ਹੀ ਨਹੀਂ ਮਿਲਿਆਗਾ। ਸਾਧ ਸੰਗਤ ਜੀ ਫਸ ਗਏ ਗੁਰੂ ਦੇ ਪਿਆਰਿਓ, 8-9 ਹਜ਼ਾਰ ਰੁਪਈਆ ਦੇ ਕੇ ਗੁਰੂ ਦੇ ਪਿਆਰਿਓ, ਪੈਸੇ ਵੀ ਗਏ, ਏਜੰਟ ਵੀ ਗਿਆ ਗੁਰੂ ਦੇ ਪਿਆਰਿਓ। ਸਿਆਣਿਆਂ ਦੀ ਕਹਾਵਤ ਆ ਗੁਰੂ ਦੇ ਪਿਆਰਿਓ, ਜੇ ਸੌਦਾ ਦਿਓ ਤਾਂ ਨਗਦ ਹੀ ਦਿਓ ਗੁਰੂ ਦੇ ਪਿਆਰਿਓ। ਜੇ ਸਾਧ ਸੰਗਤ ਜੀ ਉਧਾਰ ਕਰ ਲਿਆ, ਗਾਹਕ ਵੀ ਗਿਆ ਤੇ ਪੈਸੇ ਵੀ ਗਏ। ਹੁਣ ਸਾਧ ਸੰਗਤ ਜੀ 8-9 ਲੱਖ ਰੁਪਈਆ ਦੇ ਕੇ ਗੁਰੂ ਦੇ ਪਿਆਰਿਓ ਬਹਿ ਗਏ ਆਰਾਮ ਨਾਲ। ਹੁਣ ਕੋਈ ਹੋਰ ਏਜੰਟ ਮਿਲਿਆ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਤੁਸੀਂ 12 ਲੱਖ ਹੀ ਦੇ ਦਿਓ, ਸਾਰਾ ਪਹਿਲਾਂ 5 ਲੱਖ ਰੁਪਈਆ ਦੇ ਦਿਓ। ਸਾਧ ਸੰਗਤ ਜੀ ਉਹ ਡਰੇ ਹੋਏ ਸਨ। ਅਖੀਰੀ ਗੁਰੂ ਦੇ ਪਿਆਰਿਓ ਮਾਲਕ ਨੇ ਇਹੋ ਜਿਹੀ ਰਹਿਮਤ ਕੀਤੀ ਵੀ ਹੁਣ ਜਾਈਏ ਕਿੱਥੇ ਅਸੀਂ। ਪਰਿਵਾਰ ਸੋਚੀਂ ਪੈ ਗਿਆ, ਰਿਸ਼ਤੇਦਾਰਾਂ ਦੇ ਵਿੱਚ ਸੋਚੀਂ ਪੈ ਗਏ ਸਾਧ ਸੰਗਤ ਜੀ। ਪਰ ਜਦੋਂ ਕੰਮ ਕੀਤਾ ਸਾਧ ਸੰਗਤ ਜੀ, ਰਿਸ਼ਤੇਦਾਰਾਂ ਨੂੰ ਕਿਹੜਾ ਪੁੱਛਿਆ ਸੀਗਾ ਵੀ ਕੋਈ ਵਿੱਚ ਭਾਨੀ ਨਾ ਮਾਰ ਦੇਵੇ, ਰਿਸ਼ਤੇਦਾਰ ਕਦੇ ਹੌਂਕਾ ਨਾ ਲੈ ਜਾਣ ਵੀ ਮੁੰਡੇ ਨੂੰ ਬਾਹਰ ਭੇਜਣਾ। ਹੁਣ ਰਿਸ਼ਤੇਦਾਰਾਂ ਦੇ ਵਿੱਚ ਵੀ ਗੱਲ ਕਰਤੀ।
ਸਾਧ ਸੰਗਤ ਜੀ, ਇਸ ਗੱਲ ਨੂੰ 3 ਸਾਲ ਤਾਂ ਏਜੰਟ ਨੂੰ ਸਾਧ ਸੰਗਤ ਜੀ ਲੁਕੇ ਨੂੰ ਹੋ ਗਏ ਗੁਰੂ ਦੇ ਪਿਆਰਿਓ। ਕਿਤੇ ਗੱਲਾਂ ਚੱਲਦੀਆਂ, ਸਾਡਾ ਏਜੰਟ ਕੋਈ ਭਾਈ 8 ਲੱਖ ਰੁਪਈਆ ਖਾ ਗਿਆ, ਕੋਈ ਕਹਿੰਦਾ ਸਾਡਾ 5 ਲੱਖ ਖਾ ਗਿਆ। ਸਾਧ ਸੰਗਤ ਜੀ, ਅਲੱਗ ਅਲੱਗ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸਾਧ ਸੰਗਤ ਜੀ ਉੱਥੇ। ਅਚਾਨਕ ਗੁਰੂ ਦੇ ਪਿਆਰਿਓ ਕੋਈ ਸਮਾਂ ਆਇਆ ਸਾਧ ਸੰਗਤ ਜੀ, ਕੋਈ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਜਿਵੇਂ ਸਾਲ ਬਾਅਦ ਸਮਾਗਮ ਹੁੰਦਾ ਸਾਧ ਸੰਗਤ ਜੀ, ਉਹ ਗੁਰੂ ਦੇ ਪਿਆਰਿਓ ਜਿਵੇਂ ਆਮ ਹੀ ਕੋਈ ਜਗ੍ਹਾ ਬਣਾ ਲੈਂਦਾ ਸਾਧ ਸੰਗਤ ਜੀ, ਉੱਥੋਂ ਦੀ ਮਾਨਤਾ ਸ਼ੁਰੂ ਹੋ ਜਾਂਦੀ ਹੈ। ਇੱਥੇ ਜੀ 5 ਹਾਜ਼ਰੀਆਂ ਭਰ ਜਾਓ, ਇੱਥੇ 6 ਹਾਜ਼ਰੀਆਂ ਭਰ ਜਾਓ, ਇੱਥੇ ਸਾਧ ਸੰਗਤ ਜੀ ਫੋੜੇ ਫਿਣਸੀਆਂ ਹਟ ਜਾਂਦੀਆਂ, ਇੱਥੇ ਆਹ ਹਟ ਜਾਂਦਾ, ਇੱਥੇ ਉਹ ਹਟ ਜਾਂਦਾ। ਗੁਰੂ ਦੇ ਪਿਆਰਿਓ ਕਿਤੇ ਉੱਥੇ ਸਾਧ ਸੰਗਤ ਜੀ ਦਰਬਾਰ 'ਚ ਗਈ ਗੁਰੂ ਦੇ ਪਿਆਰਿਓ, ਉੱਥੇ ਸਾਧ ਸੰਗਤ ਜੀ ਕੋਈ ਇੱਕ ਮਾਤਾ ਮਿਲੀ। ਗੁਰੂ ਦੇ ਪਿਆਰਿਓ ਉੱਥੇ ਮਾਤਾ ਮਿਲੀ, ਲੇਕਿਨ ਸਾਧ ਸੰਗਤ ਜੀ ਆਪ ਜੀ ਦਾ ਜਿਹੜੀ ਮਾਤਾ ਮਿਲੀ ਉਹਨੇ ਤਾਂ ਦੱਸ ਪਾਤੀ, ਲੇਕਿਨ ਉਹਦਾ ਸਾਧ ਸੰਗਤ ਜੀ ਇੰਨਾ ਵਿਸ਼ਵਾਸ ਨਹੀਂ ਸੀਗਾ। ਉਹ ਕਹਿਣ ਲੱਗੀ, ਭੈਣਾ ਮੈਂ ਤੈਨੂੰ ਇੱਕ ਅਫਸਰ ਮਿਲਾ ਦਿੰਦੀ ਹਾਂ, ਉਹ ਅਫਸਰ ਦੇ ਕੋਲੇ ਜਾ ਵੜਾ ਅਤੇ ਤੇਰੇ ਪੈਸੇ ਤੇਰਾ ਏਜੰਟ ਫੜਿਆ ਜਾਊਗਾ, ਏਜੰਟ ਨੂੰ ਫੜ ਲੂਗਾ। ਉਹ ਕਹਿਣ ਲੱਗੀ ਵੀ ਉਹ ਕਿਹੜਾ ਏਜੰਟ ਨੂੰ ਜਾਣਦਾ ਵੀ ਏਜੰਟ ਹੁਣ ਹੈ ਕੀ ਪਤਾ ਕਿੱਥੇ ਹੈ, ਕਿਹੜੇ ਦੇਸ਼ ਵਿੱਚ ਹੈ, ਕੋਈ ਇੱਥੇ ਪੰਜਾਬ 'ਚ ਹੈ ਕਿ ਹਰਿਆਣੇ 'ਚ ਹੈ ਕਿ ਰਾਜਸਥਾਨ ਆ ਕਿ ਕਿੱਥੇ ਹੈ ਕਿ ਦਿੱਲੀ ਹੈ। ਉਹ ਕਹਿੰਦੀ ਉਹ ਜਿਹੜਾ ਅਫਸਰ ਆ ਨਾ ਉਹ ਸਭ ਕੁਛ ਜਾਣਦਾ, ਉਹ ਜਾਣ ਲੈਂਦਾ, ਪਤਾ ਨਹੀਂ ਉਹ ਇਹੋ ਜਿਹਾ ਅਫਸਰ ਆ, ਉਹ ਸਭ ਕੁਛ ਜਾਣ ਲੈਂਦਾ। ਫਿਰ ਗੁਰੂ ਦੇ ਪਿਆਰੇ ਪਰਿਵਾਰ ਬਾਰੇ ਕਹਿਣ ਲੱਗੇ ਕਿ ਜੇ ਅਫਸਰ ਦੇ ਕੋਲੇ ਜਾ ਵੜੇ ਸਾਡੇ ਪੱਲੇ ਕੀ ਪਊਗਾ, 8-9 ਲੱਖ ਰੁਪਈਆ ਦਿੱਤਾ, ਹੋ ਸਕਦਾ ਕਿ ਅਫਸਰ ਸਾਡੇ 2 ਲੱਖ 3 ਲੱਖ ਪੱਲੇ ਪਾਵੇ, ਬਾਕੀ ਆਪ ਆਪ ਹੀ ਖੂੰਜ ਲਏ। ਉਹ ਕਹਿੰਦੀ ਉਹ ਅਫਸਰ ਤਾਂ ਇਹੋ ਜਿਹਾ ਤੇਰਾ ਇੱਕ 5 ਪੈਸੇ ਨਹੀਂ ਤੇਰੇ ਲੱਗਣ ਦਿੰਦੇ ਗੇ, 5 ਪੈਸੇ ਵੀ ਨਹੀਂ। ਔਰ ਦੂਜੀ ਗੱਲ ਇਹ ਆ ਵੀ ਜਦੋਂ ਆਪਾਂ ਉਸ ਅਫਸਰ ਦੇ ਕੋਲੇ ਗਏ, ਉੱਥੇ ਪਹਿਲਾਂ ਅਫਸਰਾਂ ਨੇ ਪੁੱਛਣਾ ਵੀ ਤੂੰ ਚਾਹ ਪੀਣੀ ਆ ਕਿ ਪ੍ਰਸ਼ਾਦਾ ਛਕਣਾ ਹੈ। ਉਹ ਕਹਿੰਦੀ ਇਹੋ ਜਿਹੇ ਅਫਸਰ? ਕਹਿੰਦੀ ਹਾਂ, ਚੱਲ ਮੈਂ ਚੱਲਦੀ ਹਾਂ। ਕਹਿੰਦੀ ਭੈਣੇ ਜੇ ਇਹੋ ਜਿਹਾ ਅਫਸਰ ਕੋਈ ਮੈਨੂੰ ਮਿਲਦਾ ਨਾ, ਮੈਂ ਤੇਰਾ ਦੇਣਾ ਨਹੀਂ ਦੇ ਸਕਦੀ ਗੀ, ਜੋ ਤੂੰ ਕਹੇਂਗੀ ਰੁਪਈਆ ਭਾਵੇਂ 50,000 ਮੈਂ ਤੈਨੂੰ ਦੇ ਦੂੰਗੀ, ਪਰ ਇਹ ਕੰਮ ਕਰਵਾ ਮੇਰਾ। ਉਹ ਕਹਿੰਦੀ ਨਾ ਮੈਂ ਲੈਣੇ ਆ, ਮੈਂ ਤਾਂ ਅਫਸਰ ਨਾਲ ਮਿਲਾਉਣਾ ਹੈ। ਸਾਧ ਸੰਗਤ ਜੀ ਜਿਹੜੀ ਮਿਲਾਉਣ ਵਾਲੀ ਸੀ ਸਗੇ ਹਜੇ ਸਾਧ ਸੰਗਤ ਜੀ ਉਹਦੀ ਭਾਵਨਾ ਇਹੋ ਜਿਹੀ ਹੈ ਨਹੀਂ ਸੀਗੀ ਇੰਨੀ ਕੁ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ ਦਿਨ ਬੰਨ੍ਹ ਲਿਆ। ਕਹਿੰਦੀ ਹੈ ਕਿੱਥੇ ਆ? ਕਹਿੰਦੀ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਆ ਜਾ, ਨੇੜੇ ਹੀ ਹੈ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਉੱਥੋਂ ਚੱਲੇ ਗੁਰੂ ਦੇ ਪਿਆਰਿਓ।
ਚੰਗੇ ਸਾਧ ਸੰਗਤ ਜੀ ਘਰੋਂ ਵੀ ਚੰਗੇ ਸੀਗੇ। ਆਪਦੇ ਮੁੰਡੇ ਨੂੰ ਕਿਹਾ, ਪੁੱਤ ਗੱਡੀ ਕੱਢ ਬਾਹਰ। ਗੱਡੀ ਕੱਢੀ ਸਾਧ ਸੰਗਤ ਜੀ, ਪਹਿਲਾਂ ਗੁਰੂ ਰਾਮਦਾਸ ਜੀ ਦੇ ਦਰਬਾਰ 'ਤੇ ਆਏ, ਉਦੋਂ ਬਾਅਦ ਸ਼ਹੀਦਾਂ ਦੇ ਦਰਬਾਰ 'ਤੇ ਆਏ। ਜਦੋਂ ਸ਼ਹੀਦਾਂ ਦੇ ਦਰਬਾਰ ਦੇ ਉੱਤੇ ਆਏ ਸਾਧ ਸੰਗਤ ਜੀ, ਇਹ ਬੀਬੀ ਕਹਿਣ ਲੱਗੀ, ਨਾਲ ਦੇ ਪਰਿਵਾਰ ਕਹਿਣ ਲੱਗੇ, ਕਹਿੰਦੇ ਵੀ ਆਪਾਂ ਉਸ ਪਹਿਲਾਂ ਚੱਲ ਗਏ ਉਹਦੇ ਕੋਲੇ ਜੋ ਦੁਨੀਆ ਦਾ ਸਭ ਤੋਂ ਵੱਡਾ ਮਾਲਕ ਹੈ, ਉਹਦੇ ਕੋਲੇ ਚੱਲ ਗਏ, ਜਿਹੜਾ ਤੂੰ ਕਹਿੰਦੀ ਸੀ ਤੇਰੇ ਪੈਸੇ ਦਵਾ ਦੂਗਾ, ਕੋਈ ਵੱਡਾ ਅਫਸਰ ਹੈ। ਉਹ ਕਹਿੰਦੀ ਚੱਲਦੇ ਉਹਦੇ ਕੋਲੇ ਚੱਲਦੇ ਹਾਂ। ਸਾਧ ਸੰਗਤ ਜੀ, ਜਦੋਂ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਆਇਆ, ਗੁਰੂ ਦੇ ਪਿਆਰਿਓ, ਫੇਰ ਕਵੇ, ਕਹਿੰਦੀ ਤੂੰ ਤਾਂ ਗੁਰਦੁਆਰਿਆਂ ਦੇ ਵਿੱਚ ਲਈ ਫਿਰਦੀ ਐਂ, ਆਪਾਂ ਉਸ ਅਫਸਰ ਦੇ ਕੋਲੇ ਚੱਲ ਗਏ। ਸਾਧ ਸੰਗਤ ਜੀ ਜਦੋਂ ਅੰਦਰ ਵੜ ਗਏ ਦਰਬਾਰ ਸਾਹਿਬ ਦੇ, ਗੁਰੂ ਦੇ ਪਿਆਰਿਓ, ਸਾਹਮਣੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਲੱਗਾ ਸੀਗਾ। ਸਾਹਮਣੇ ਬਾਬਾ ਦੀਪ ਸਿੰਘ ਦਾ ਸਰੂਪ ਲੱਗਾ ਸੀਗਾ। ਕਹਿੰਦੀ ਭੈਣੇ, ਆਹ ਅਫਸਰ, ਉਹ ਸਾਹਮਣੇ ਫੋਟੋ ਲੱਗਾ ਨਾ, ਇਹ ਉਸ ਅਫਸਰ ਦੀ ਹੈ ਫੋਟੋ, ਇਹ ਤੇਰੇ ਪੈਸੇ ਕਢਾਊਗਾ। ਸਾਧ ਸੰਗਤ ਜੀ ਜਦੋਂ ਕਿਹਾ ਇਹ ਤੇਰੇ ਪੈਸੇ ਕਢਾਊਗਾ, ਉਹ ਸਾਧ ਜੀ ਪਰਿਵਾਰ ਨੂੰ ਇੱਕ ਆਵੇ ਇੱਕ ਜਾਵੇ, ਇੱਕ ਆਵੇ ਇੱਕ ਜਾਵੇ, ਕਿ ਇਹ ਪੈਸੇ ਕਢਵਾਉਣਗੇ। ਪਰ ਥੋੜ੍ਹਾ ਜਿਹੀ ਤਸੱਲੀ ਆਏ ਹੋ ਗਈ ਵੀ ਚਲੋ ਸਾਧ ਸੰਗਤ ਜੀ ਉਹ ਜਾਣਨ ਲੱਗੇ ਕਿ ਇਹ ਬਾਬਾ ਦੀਪ ਸਿੰਘ ਜੀ ਹੈ। ਪਰ ਪਹਿਲਾਂ ਸਾਧ ਸੰਗਤ ਜੀ ਕਦੀ ਦਰਬਾਰ 'ਤੇ ਨਹੀਂ ਆਏ ਸੀ ਬਾਬਾ ਦੀਪ ਸਿੰਘ ਜੀ ਦੇ। ਉਹ ਭੈਣ ਕਹਿਣ ਲੱਗੀ, ਭੈਣਾ ਜਿਹੜੇ ਸ਼ਹੀਦਾਂ ਸਿੰਘਾਂ ਦੇ ਤੂੰ ਉੱਥੇ ਦਰਬਾਰ 'ਤੇ ਗਈਆਂ ਨਾ, ਉਹ ਦਰਬਾਰ ਨਹੀਂ ਸੀ, ਤੂੰ ਇੱਥੇ ਆ, ਤੂੰ ਇੱਥੇ ਦੇਖ, ਇਸ ਅਫਸਰ ਦੇ ਨਜ਼ਾਰੇ ਦੇਖ। ਸਾਧ ਸੰਗਤ ਜੀ ਉੱਥੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਜੇ ਤੁਹਾਡੀ ਕਿਰਪਾ ਹੋ ਜਾਵੇ ਸੱਚੇ ਪਾਤਸ਼ਾਹ, ਤੁਹਾਡਾ ਸ਼ੁਕਰਾਨਾ ਕਰਕੇ ਸੱਚੇ ਪਾਤਸ਼ਾਹ ਧੰਨਵਾਦ ਕਰੀਏ ਮਹਾਰਾਜ ਜੀ, ਕਿਰਪਾ ਕਰੋ। ਸਾਧ ਸੰਗਤ ਜੀ ਨਾਲ ਦੀ ਭੈਣ ਨੇ ਵੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਗੱਲੋਂ ਤੰਗ ਹੈ ਇਹ। ਗੁਰੂ ਦੇ ਪਿਆਰਿਓ ਨਮਸਕਾਰ ਕੀਤੀ। ਸਾਧ ਸੰਗਤ ਜੀ ਉੱਥੋਂ ਵਾਪਸ ਆ ਗਏ। ਜਦੋਂ ਸਾਧ ਸੰਗਤ ਜੀ ਵਾਪਸ ਆ ਗਏ ਗੁਰੂ ਦੇ ਪਿਆਰਿਓ, ਤੀਸਰੇ ਦਿਨ ਸਾਧ ਸੰਗਤ ਜੀ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਸੁਪਨੇ ਦੇ ਵਿੱਚ ਗੁਰੂ ਦੇ ਪਿਆਰਿਓ ਉਸ ਪਰਿਵਾਰ ਦੇ ਮਾਲਕ ਨੂੰ ਮਿਲੇ। ਗੁਰੂ ਦੇ ਪਿਆਰਿਓ ਉਸ ਸੁਪਨੇ ਦੇ ਵਿੱਚ ਉਸ ਪਰਿਵਾਰ ਦੇ ਮਾਲਕ ਨੂੰ ਮਿਲੇ। ਸਾਧ ਸੰਗਤ ਜੀ ਜਦੋਂ ਗੁਰੂ ਦੇ ਪਿਆਰਿਓ ਬਾਬਾ ਜੀ ਮਾਲਕ ਨੂੰ ਮਿਲੇ ਸੁਪਨੇ ਦੇ ਵਿੱਚ, ਕਹਿਣ ਲੱਗੇ, ਹਾਂ ਭਾਈ ਕਿਹੜਾ ਏਜੰਟ ਆ?
ਕਿਹੜਾ ਏਜੰਟ ਆ ਤੇਰਾ ਜਿਹੜਾ ਪੈਸੇ ਲੈ ਕੇ ਭੱਜ ਗਿਆ? ਸਾਧ ਸੰਗਤ ਜੀ, ਉਹੀ ਸਾਧ ਸੰਗਤ ਜੀ ਚਿਹਰਾ ਗੁਰੂ ਦੇ ਪਿਆਰਿਓ ਕੁਛ ਕੁਛ ਬਦਲਿਆ। ਸਾਧ ਸੰਗਤ ਜੀ ਕਹਿੰਦੇ, ਮਹਾਰਾਜ ਜੀ, ਏਜੰਟ ਮਹਾਰਾਜ ਹੁਣ ਉਹ ਹੋਵੇ ਤਾਂ ਅਸੀਂ ਦਿਖਾ ਦਈਏ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਜਦੋਂ ਬਾਬਾ ਜੀ ਨੇ ਸਾਧ ਸੰਗਤ ਜੀ ਇਹ ਕਹਿਣਾ ਕੀਤਾ, ਕਹਿੰਦੇ ਤੁਸੀਂ ਐਂ ਦੱਸੋ, ਕੋਈ ਏਜੰਟ ਦੀ ਫੋਟੋ ਹੈਗੀ ਤੁਹਾਡੇ ਕੋਲੇ? ਉਹਨਾਂ ਨੇ ਸਾਧ ਸੰਗਤ ਜੀ ਕਾਰਡ ਵਿਖਾਇਆ। ਜਦੋਂ ਕਾਰਡ ਵਿਖਾਇਆ ਗੁਰੂ ਦੇ ਪਿਆਰਿਓ, ਬਾਬਾ ਜੀ ਕਹਿੰਦੇ ਇਹ ਤਾਂ ਫੜ ਲਿਆ ਫਿਰ ਅਸੀਂ, ਇਹ ਤਾਂ ਫੜ ਲਿਆ ਫਿਰ ਅਸੀਂ। ਬਾਬਾ ਜੀ ਕਹਿਣ ਲੱਗੇ, ਚੰਗਾ ਫਿਰ ਹੁਣ ਇਹਨੂੰ ਤਾਂ ਫੜ ਲਿਆ ਸੀ, ਹੁਣ ਤੁਹਾਡੇ ਪੈਸੇ ਪੂਰੇ ਮਿਲ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੰਨੀ ਗੱਲ ਹੋਈ, ਅੱਖਾਂ ਖੁੱਲ੍ਹੀਆਂ, ਸੋਚਾਂ 'ਚ ਪੈ ਗਿਆ। ਕਹਿੰਦਾ ਓਏ ਮਣਾ, ਸੁਪਨਾ ਆਇਆ। ਸਾਧ ਸੰਗਤ ਜੀ, ਸੁਪਨਾ ਆਇਆ ਗੁਰੂ ਦੇ ਪਿਆਰਿਓ। ਪਰ ਇੱਕ ਹੋਰ ਤਰੀਕਾ ਨਜ਼ਾਰਾ ਵੇਖਿਆ ਸਾਧ ਸੰਗਤ ਜੀ। ਜਦੋਂ ਉੱਠਿਆ ਤੇ ਸਾਧ ਸੰਗਤ ਜੀ ਪਰਸ ਜਿਹੜਾ ਸੀਗਾ, ਪਰਸ ਦੇ ਵਿੱਚ ਉਹ ਸਾਧ ਸੰਗਤ ਜੀ ਫੋਟੋ ਸੀਗੀ। ਸਾਧ ਸੰਗਤ ਜੀ ਪਰਸ ਪਾਸੇ ਪਿਆ, ਜੇਬ ਦੇ ਵਿੱਚੋਂ ਸਾਧ ਸੰਗਤ ਨਿਕਲ ਕੇ ਫੋਟੋ ਸਾਧ ਸੰਗਤ ਜੀ ਇੱਕ ਪਾਸੇ ਪਈ। ਗੁਰੂ ਦੇ ਪਿਆਰਿਓ, ਪਰਸ 'ਚੋਂ ਫੋਟੋ ਪਾਸੇ ਪਈ। ਇਹ ਹੋਰ ਹੈਰਾਨ ਹੋ ਗਿਆ। ਸਾਧ ਸੰਗਤ ਜੀ ਘਰਦਿਆਂ ਨੂੰ ਦੱਸਦਾ ਉਠਾਉਂਦਾ ਵੀ ਆਹ ਮੇਰੇ ਨਾਲ ਵਾਤਾਵਰਨ ਬੀਤਿਆ, ਐਂ ਕਰਕੇ ਮੇਰੇ ਸਿਰਹਾਣੇ ਆਏ ਆ। ਉਹ ਘਰ ਦੇ ਕਹਿਣ ਲੱਗੇ, ਆਪਾਂ ਸ਼ਹੀਦਾਂ ਸਾਹਿਬ ਉੱਥੇ ਗਏ ਸੀ ਨਾ ਬਾਬਾ ਦੀਪ ਸਿੰਘ ਦੇ, ਕਈ ਗੱਲਾਂ ਉਹ ਯਾਦ ਰਹਿ ਜਾਂਦੀਆਂ, ਚਲੋ ਪਰਮਾਤਮਾ ਭਲੀ ਕਰੇ, ਉਹੀ ਤੈਨੂੰ ਸੁਪਨਾ ਆ ਗਿਆ ਹੋਣਾ। ਦੂਜੇ ਦਿਨ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਨਾਲ ਦੇ ਪਿੰਡ ਦੇ ਵਿੱਚ ਸਾਧ ਸੰਗਤ ਜੀ ਰੌਲਾ ਪੈ ਗਿਆ। ਸਾਧ ਸੰਗਤ ਜੀ ਉਸੇ ਏਜੰਟ ਨੂੰ ਸਾਧ ਸੰਗਤ ਜੀ ਕਿਸੇ ਨੇ ਫੜ ਲਿਆ। ਸਾਧ ਸੰਗਤ ਜੀ ਇੰਨਾ ਰੌਲਾ ਪੈ ਗਿਆ ਗੁਰੂ ਦੇ ਪਿਆਰਿਓ, ਤਾਰਾਂ ਗਾਂਹ ਦੀਆਂ ਖੜਕੀਆਂ, ਗੁਰੂ ਪਿਆਰਿਓ, ਗਾਂਹ ਦੀਆਂ ਤਾਰਾਂ ਖੜਕੀਆਂ। ਇਸ ਪਿੰਡ ਦੇ ਵਿੱਚ ਵੀ ਪਤਾ ਲੱਗ ਗਿਆ ਕਿ ਕੋਈ ਏਜੰਟ ਫੜਿਆ ਗਿਆ। ਇਹ ਵੀ ਸਾਧ ਸੰਗਤ ਜੀ ਮੁੜ ਕੇ ਵੇਖਣ ਵਾਸਤੇ ਗਏ, ਕਿਤੇ ਉਹੀ ਤਾਂ ਨਹੀਂ ਏਜੰਟ, ਕਿਤੇ ਵੇਖ ਕੇ ਤਾਂ ਆਈਏ। ਜਦੋਂ ਦੇਖਿਆ ਸਾਧ ਸੰਗਤ ਜੀ ਕਿ ਉੱਥੇ ਪੁਲਿਸ ਹੀ ਪੁਲਿਸ, ਉਹੀ ਏਜੰਟ ਫੜਿਆ ਹੋਇਆ। ਸਾਧ ਸੰਗਤ ਜੀ ਇਹ ਵੀ ਅੱਗੇ ਹੋ ਕੇ ਕਹਿੰਦੇ, ਸਾਡੇ ਇਹਨੇ 9 ਲੱਖ ਰੁਪਈਆ ਨੇ ਫੜਿਆ ਹੋਇਆ ਵਿਆ ਕਰਕੇ ਆ। ਸਾਧ ਸੰਗਤ ਜੀ ਫਿਰ ਗੁਰੂ ਦੇ ਪਿਆਰਿਓ ਉਹਦੇ ਘਰ ਨੂੰ ਜ਼ਬਤ ਕਰ ਲਿਆ। ਗੁਰੂ ਦੇ ਪਿਆਰਿਓ, ਘਰ ਨੂੰ ਜ਼ਬਤ ਕਰਕੇ ਸਾਧ ਸੰਗਤ ਜੀ ਫਿਰ ਉਹ ਮੰਨਿਆ। ਫਿਰ ਸਾਧ ਸੰਗਤ ਜੀ ਉਹਨੇ ਵਾਅਦਾ ਕੀਤਾ ਗੁਰੂ ਦੇ ਪਿਆਰਿਓ, ਚੌਥੇ ਦਿਨ ਗੁਰੂ ਦੇ ਪਿਆਰਿਓ ਉਹਨੇ 9 ਲੱਖ ਰੁਪਈਆ ਸਾਧ ਸੰਗਤ ਜੀ ਸਾਰਾ ਹੀ ਦੇ ਦਿੱਤਾ। 9 ਲੱਖ ਸਾਧ ਸੰਗਤ ਜੀ ਸਾਰਾ ਦੇ ਦਿੱਤਾ ਗੁਰੂ ਦੇ ਪਿਆਰਿਓ, ਸਾਰੇ ਪੈਸੇ ਦੇ ਦਿੱਤੇ। ਇੰਨੀ ਗੱਲ ਕਰਦਿਆਂ ਕਰਾਉਂਦਿਆਂ ਨੂੰ ਸਾਧ ਸੰਗਤ ਜੀ ਤੋਂ ਪਿੰਡ ਦੇ ਵਿੱਚ ਰੌਲਾ ਪਿਆ। ਕਿਸੇ ਪਿੰਡ ਦਾ ਹੀ ਸਾਧ ਸੰਗਤ ਜੀ ਕੋਈ ਆਦਮੀ, ਕੋਈ ਗੁਰੂ ਦਾ ਪਿਆਰਾ ਸਾਧ ਸੰਗਤ ਜੀ ਬਾਹਰਲੀ ਕੰਟਰੀ ਵਿੱਚ ਗਿਆ, ਉਹਨੂੰ ਕਿਸੇ ਨੇ ਸਾਧ ਸੰਗਤ ਜੀ ਉਹ ਏਜੰਟ ਦੀ ਫੋਟੋ ਭੇਜ ਦਿੱਤੀ। ਪੁਲਿਸ ਨੇ ਬੱਧਾ ਸਾਧ ਸੰਗਤ ਜੀ, ਉੱਥੇ ਪਿੰਡ ਵਾਲਿਆਂ ਨੇ ਬੱਧਾ, ਫੋਟੋ ਭੇਜ ਦਿੱਤੀ ਵੀ ਆਏਂ ਆਏਂ ਕਰਕੇ, ਉਹਦੇ ਵੀ ਪੈਸੇ ਉਹਨੇ ਨਾਪ ਲਏ, ਉਹਦੇ ਵੀ ਪੈਸੇ ਨਾਪ ਲਏ। ਫਿਰ ਪੁਲਿਸ ਨੇ ਕਢਵਾਏ ਪੈਸੇ।
ਫਿਰ ਸਾਧ ਸੰਗਤ ਜੀ ਪਤਾ ਲੱਗਾ ਉਹਨੂੰ ਬਾਹਰਲੀ ਕੰਟਰੀ ਵਾਲੇ ਨੂੰ, ਕਹਿੰਦਾ ਉਹ ਤਾਂ ਮੇਰੇ ਨਾਲ ਪੜ੍ਹਦਾ ਰਿਹਾ, ਉਹਨੇ ਤਾਂ ਕਿਤੇ ਗੱਲ ਹੀ ਨਹੀਂ ਕੀਤੀ, ਉਹਦਾ ਨੰਬਰ ਦੇ ਖਾਂ ਮੈਨੂੰ, ਅਸੀਂ ਤਾਂ ਇਕੱਠੇ ਪੜ੍ਹਦੇ ਰਹੇ ਹਾਂ। ਸਾਧ ਸੰਗਤ ਜੀ ਜਦੋਂ ਉਹਦਾ ਨੰਬਰ ਦਿੱਤਾ, ਉਹ ਕਹਿੰਦਾ ਕੀ ਗੱਲ ਹੋ ਗਈ? ਕਹਿੰਦੇ ਤੁਸੀਂ ਕੌਣ ਬੋਲਦੇ? ਕਹਿੰਦਾ ਆਪਾਂ ਇਕੱਠੇ ਹੀ ਪੜ੍ਹੇ ਹਾਂ। ਸਾਧ ਸੰਗਤ ਜੀ ਉਹ ਸਾਰੀ ਗੱਲ ਦੱਸੀ, ਕਹਿੰਦਾ ਯਾਰ ਤੂੰ ਬਾਹਰ ਆਉਣ ਦੀ ਖਾਤਰ ਅਤੇ ਤੂੰ ਆਹ ਕੰਮ ਕੀਤਾ, ਇੰਨੇ ਪੈਸੇ ਤੂੰ ਖਰਾਬ ਕਰ ਲਏ। ਉਹ ਕਹਿੰਦਾ ਯਾਰ ਭਲਾ ਹੋਵੇ ਬਾਬਾ ਦੀਪ ਸਿੰਘ ਜੀ ਦਾ ਜਿਨ੍ਹਾਂ ਨੇ ਮੇਰੇ ਪੈਸੇ ਮੁੜਾ ਤੇ ਗੁਰੂ ਦੇ ਪਿਆਰਿਓ। ਉਹ ਕਹਿੰਦਾ ਤੇਰੀ ਫਾਈਲ ਲੱਗੀ ਆ ਕਿ ਨਹੀਂ ਲੱਗੀ? ਕਹਿੰਦਾ ਫਾਈਲ ਤਾਂ ਲੱਗੀ ਆ। ਕਹਿੰਦਾ ਕਿੰਨੇ ਪੈਸੇ ਲੱਗਦੇ ਆ? ਕਹਿੰਦੇ ਇਹ ਤਾਂ ਮੈਨੂੰ ਪਤਾ ਨਹੀਂ ਗਾ। ਸਾਧ ਸੰਗਤ ਜੀ ਉਸੇ ਹੀ ਪਿੰਡ ਦੇ ਆਦਮੀ ਨੇ ਸਾਧ ਸੰਗਤ ਜੀ ਸਾਰਾ ਕੁਛ ਬਣਾ ਕੇ ਗੁਰੂ ਦੇ ਪਿਆਰਿਓ, ਗੁਰੂ ਦੇ ਪਿਆਰਿਓ 15 ਦਿਨ ਨਹੀਂ ਲੱਗਣ ਦਿੱਤੇ। 15 ਦਿਨਾਂ ਦੇ ਵਿੱਚ ਵਿੱਚ ਸਾਧ ਸੰਗਤ ਜੀ ਆਪਦੀ ਸਾਧ ਸੰਗਤ ਜੀ ਉੱਥੇ ਹੀ ਗੁਰੂ ਦੇ ਪਿਆਰਿਓ ਜਰਮਨ ਦੇ ਵਿੱਚ ਗੁਰੂ ਦੇ ਪਿਆਰਿਓ ਨੂੰ ਬੁਲਾ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 5 ਪੈਸੇ ਨਹੀਂ ਲੱਗਣ ਦਿੱਤੇ ਗਏ, 5 ਪੈਸੇ ਨਹੀਂ ਲੱਗਣ ਦਿੱਤੇ ਗਏ। ਉੱਥੇ ਜਾ ਕੇ ਪੁੱਛਿਆ ਵੀ ਮੈਂ ਤੇਰੇ ਪੈਸੇ ਲਾਹ ਦੂੰਗਾ ਇਸ ਤਰ੍ਹਾਂ ਕਰਕੇ ਆ ਗੁਰੂ ਦੇ ਪਿਆਰਿਓ। ਉਹ ਕਹਿੰਦਾ ਨਾ, ਜੇ ਪੈਸੇ ਲਾਹੁਣੇ ਆ ਫਿਰ ਯਾਰ ਨਾ ਸਮਝੀ, ਫਿਰ ਤੂੰ ਜੇ ਪੈਸੇ ਦੇਣੇ ਆ ਫਿਰ ਯਾਰ ਨਾ ਸਮਝੀ। ਮੈਨੂੰ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਜੀ ਦੇ ਤੂੰ ਦਰਬਾਰ 'ਤੇ ਗਿਆ, ਅਸੀਂ ਵੀ ਉਹਨਾਂ ਦੇ ਹੀ ਸੰਗੀ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਆਏਂ ਫਿਰ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਆ, ਨਾਲੇ ਸਾਧ ਸੰਗਤ ਜੀ ਏਜੰਟਾਂ ਤੋਂ ਪੈਸੇ ਮੁੜਵਾ ਲੈਂਦੇ ਆ ਅਤੇ ਨਾਲੇ ਸਾਧ ਸੰਗਤ ਜੀ ਫਰੀ ਦੇ ਵਿੱਚ ਭੇਜਦੇ ਆ, ਫਰੀ ਦੇ ਵਿੱਚ ਭੇਜਦੇ ਆ। ਸਾਧ ਸੰਗਤ ਜੀ ਜਦੋਂ ਸਾਧ ਸੰਗਤ ਜੀ ਉਸ ਮਾਈ ਨੂੰ 50,000 ਰੁਪਈਆ ਦੇਣ ਲੱਗੇ, ਉਹ ਕਹਿਣ ਲੱਗੀ ਮੈਂ ਨਹੀਂ ਲੈਣਾ ਗਾ। ਕਿਉਂ? ਕਹਿੰਦੀ ਜੇ ਮੈਨੂੰ ਦੇਣਾ, ਮੈਂ ਕਬੂਲ ਕਰ ਲਿਆ ਵੀ ਤੁਸੀਂ ਮੈਨੂੰ ਦਿੱਤਾ, ਮੈਂ ਕਬੂਲ ਕਰ ਲਿਆ, ਤੁਸੀਂ ਬਾਬਾ ਜੀ ਦੇ ਦਰਬਾਰ ਦੇ ਉੱਤੇ ਇਹ ਆਪਣੀ ਸ਼ਰਧਾ ਮੁਤਾਬਕ ਚੜ੍ਹਾ ਦਿਓ। ਸਾਧ ਸੰਗਤ ਜੀ ਉੱਥੇ ਫਿਰ ਉਹਨਾਂ ਨੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ, ਕੁਛ ਹੋਰ ਸਾਧ ਸੰਗਤ ਜੀ ਪੈਸੇ ਪਾਏ, ਬਾਬਾ ਜੀ ਦਾ ਸ਼ੁਕਰਾਨਾ ਕੀਤਾ, ਗੁਣ ਗਾਏ। ਫਿਰ ਸਾਧ ਸੰਗਤ ਜੀ ਉਹਨਾਂ ਨੇ ਬਾਬਾ ਜੀ ਦੇ ਨਾਲ ਪ੍ਰੋਮਿਸ ਕਰ ਲਿਆ, ਵਾਅਦਾ ਕਰ ਲਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੱਜ ਪਤਾ ਲੱਗ ਗਿਆ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਉਸਤਾਦ ਸ਼ਹੀਦ ਸਿੰਘ ਜੀ ਨੂੰ ਕਹਿੰਦੇ, ਸੱਚੇ ਪਾਤਸ਼ਾਹ ਤੁਹਾਨੂੰ ਕਹਿੰਦੇ ਸ਼ਹੀਦ ਸਿੰਘ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਹਾਨੂੰ ਕਹਿੰਦੇ ਖੰਡੇ ਵਾਲਾ ਬਾਪੂ, ਤੁਹਾਨੂੰ ਕਹਿੰਦੇ ਸੱਚੀ ਸਰਕਾਰ, ਤੁਹਾਨੂੰ ਕਹਿੰਦੇ ਸੱਚੇ ਅਫਸਰ ਮਹਾਰਾਜ ਜੀ। ਅੱਜ ਦੇਖਿਆ ਸੱਚੇ ਪਾਤਸ਼ਾਹ ਜੀ ਤੁਹਾਡਾ ਕਰਿਸ਼ਮਾ, ਅੱਜ ਦੇਖਿਆ ਤੁਹਾਡਾ ਕਰਿਸ਼ਮਾ। ਸੱਚੇ ਪਾਤਸ਼ਾਹ ਸਾਡੇ ਦੇ ਉੱਤੇ ਮਿਹਰ ਦਾ ਭਰਿਆ ਇਹੋ ਜਿਹਾ ਹੱਥ ਰੱਖੋ, ਅੱਜ ਤੋਂ ਬਾਅਦ ਦੇ ਵਿੱਚ ਸੱਚੇ ਪਾਤਸ਼ਾਹ ਅਸੀਂ ਤੁਹਾਡਾ ਦਰ ਛੱਡ ਕੇ ਕਿਸੇ ਹੋਰ ਪਾਸੇ ਨਾ ਜਾਈਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਤੋਂ ਬਾਅਦ ਵਿੱਚ ਤੁਹਾਡਾ ਦਰਬਾਰ ਛੱਡ ਕੇ ਅਸੀਂ ਕਿਸੇ ਹੋਰ ਪਾਸੇ ਨਾ ਜਾਈਏ। ਐਵੇਂ ਹੀ ਸਾਧ ਸੰਗਤ ਜੀ ਗੁਰਬਾਣੀ ਦੇ ਨਾਲ ਜੁੜੋ। ਸਾਧ ਸੰਗਤ ਜੀ ਗੁਰਬਾਣੀ ਸਾਨੂੰ ਸਾਧ ਸੰਗਤ ਜੀ ਆਵਾਜ਼ਾਂ ਮਾਰ ਮਾਰ ਕੇ ਜਗਾਉਂਦੀ ਹੈ। ਬਾਬਾ ਦੀਪ ਸਿੰਘ ਜੀ ਲਈ ਸਾਧ ਸੰਗਤ ਜੀ ਕਿਸੇ ਨੂੰ ਬਾਹਰ ਭੇਜਣਾ ਸਾਧ ਸੰਗਤ ਜੀ ਇਹ ਕੰਮ ਤਾਂ ਸਾਧ ਸੰਗਤ ਜੀ ਅੱਖ ਦੇ ਫੁਰਨੇ ਦਾ ਫੁਰਕਾ। ਸਾਧ ਸੰਗਤ ਜੀ ਇੱਕ ਜਿਵੇਂ ਆਪਾਂ ਅੱਖ ਮੀਚ ਕੇ ਖੋਲ੍ਹ ਲੈਂਦੇ ਗੁਰੂ ਦੇ ਪਿਆਰਿਓ, ਜਾਂ ਅੱਖ ਝਮਕ ਲੈਂਦੇ ਗੁਰੂ ਦੇ ਪਿਆਰਿਓ, ਅੱਖ ਨੂੰ ਝਮਕਦੇ ਹਾਂ, ਇੰਨਾ ਹੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਇਹ ਕੰਮ ਹੈ। ਪਰ ਜਦੋਂ ਆਪਣੀ ਮੌਜ ਵਿੱਚ ਆ ਜਾਣ, ਉਹ ਨਿਮਰਤਾ ਵੇਖਦੇ ਆ, ਗਰੀਬੀ ਵੇਖਦੇ ਸਾਧ ਸੰਗਤ ਜੀ, ਉਹ ਸਾਨੂੰ ਲਾਲਚ ਦੇ ਦੇ ਕੇ ਕਿ ਪੁੱਤ ਆਹ ਤਾਂ ਕੰਮ ਤੇਰਾ ਮਾਮੂਲੀ ਜਿਹਾ ਕੰਮ ਹੀ ਆ, ਤੂੰ ਗੁਰਬਾਣੀ ਦੇ ਨਾਲ ਜੁੜ, ਗੁਰਬਾਣੀ ਪੜ੍ਹਿਆ ਕਰ, ਗੁਰਬਾਣੀ ਪੜ੍ਹਿਆ ਕਰ, ਅੰਮ੍ਰਿਤ ਵੇਲਾ ਸੰਭਾਲਿਆ ਕਰ। ਇਸ ਕਰਕੇ ਸਾਧ ਸੰਗਤ ਜੀ ਗੁਰਬਾਣੀ ਵੀ ਸੱਚੇ ਪਾਤਸ਼ਾਹ ਜੀ ਦੀ ਸਾਨੂੰ ਆਵਾਜ਼ਾਂ ਰੋਜ਼ ਮਾਰਦੀ ਸਾਧ ਸੰਗਤ ਜੀ, ਰੋਜ਼ ਆਵਾਜ਼ਾਂ ਮਾਰਦੀ ਆ ਕਿ ਤੂੰ ਉੱਠ, ਤੂੰ ਉੱਠ, ਤੂੰ ਉੱਠ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਆਪਾਂ ਪੜ੍ਹੀਏ, ਆਵਾਜ਼ਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਤੂੰ ਸੁੱਤਾ ਹੋਇਆ ਕਿਉਂ ਨਹੀਂ ਜਾਗਦਾ। ਆਵਾਜ਼ਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਾ ਹੋਇਆ ਕਿਉਂ ਨਹੀਂ ਜਾਗਦਾ। ਆਵਾਜ਼ਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਤੂੰ ਸੁੱਤਾ ਹੋਇਆ ਕਿਉਂ ਨਹੀਂ ਜਾਗਦਾ। ਆਵਾਜ਼ਾਂ ਮਾਰ ਕੇ ਜਗਾਉਂਦੀ ਤੈਨੂੰ ਬਾਣੀ, ਤੂੰ ਸੁੱਤਾ ਹੋਇਆ ਕਿਉਂ ਨਹੀਂ ਜਾਗਦਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਜਾਗ ਲਿਓ ਮਨਾ ਜਾਗ ਲਿਓ, ਕਾਂ ਤੂੰ ਗਾਫਲ ਸੋਇਆ। ਸਾਧ ਸੰਗਤ ਜੀ ਜਾਗ ਲਿਓ, ਤੂੰ ਜਾਗ ਪਾ ਭਾਈ, ਬਾਣੀ ਤਾਂ ਸਾਧ ਸੰਗਤ ਜੀ ਸਾਨੂੰ ਜਗਾਉਂਦੀ ਹੈ ਗੁਰੂ ਦੇ ਪਿਆਰਿਓ। ਆਏ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਆ ਗੁਰੂ ਦੇ ਪਿਆਰਿਓ। ਐਵੇਂ ਹੀ ਬਾਬਾ ਨੰਦ ਸਿੰਘ ਜੀ ਕਹਿੰਦੇ ਸਨ, ਭਾਈ ਤੂੰ ਨੀਵਾਂ ਹੋ ਜਾ, ਨੀਵਾਂ ਹੋ ਕੇ ਜਾਈਂ, ਨੀਵਾਂ ਹੋ ਕੇ ਜਾਈਂ, ਸ਼ਰਧਾ ਧਾਰ ਕੇ ਜਾਈਂ, ਸ਼ਰਧਾ ਬਣਾ ਕੇ ਜਾਈਂ, ਉੱਥੇ ਚਲਾਕੀ ਨਾ ਖੇਡੀਂ, ਚਲਾਕੀਆਂ ਨਾ ਕਰੀਂ, ਚਤਰਾਈ ਨਾ ਕਰੀਂ, ਆਪਣੀ ਸਿਆਣਪ ਨਾ ਵਰਤੀਂ, ਆਪਣੀ ਸਿਆਣਪ ਨੂੰ ਆਪਦੇ ਘਰੇ ਰਹਿਣ ਦੀ ਸਾਧ ਸੰਗਤ ਜੀ ਆਪਦੀ ਸਿਆਣਪ ਨੂੰ ਛੱਡ ਕੇ ਜਾਈਂ, ਘਰ ਛੱਡ ਕੇ ਜਾਈਂ, ਉੱਥੇ ਨੀਵਾਂ ਹੋ ਕੇ ਜਾਈਂ, ਸਿੱਧਾ ਸਾਦਾ ਹੋ ਕੇ ਜਾਈਂ, ਭੋਲਾ ਬਣ ਕੇ ਜਾਈਂ, ਅਤੇ ਤੇਰੇ 'ਤੇ ਅਕਾਲ ਪੁਰਖ ਮਾਲਕ ਸੱਚੇ ਪਾਤਸ਼ਾਹ ਸੱਚੀ ਸਰਕਾਰ ਉਹ ਖੁਸ਼ ਹੋ ਜਾਊਗੀ। ਇਹਨਾਂ ਨੂੰ ਕਹਿੰਦੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਸੱਚੀ ਸਰਕਾਰ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਜਲਾਲਾਬਾਦ ਵਾਲਿਓ, ਬਹੁਤ ਦਿਲ ਲੱਗਾ ਤੁਹਾਡੇ ਨਾਲ ਸਾਧ ਸੰਗਤ ਜੀ। ਤੋ ਆਪ ਜੀ ਦਾ ਧੰਨਵਾਦ ਕਰਦੇ ਹਾਂ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾ ਕੇ ਸਾਧ ਸੰਗਤ ਜੀ ਆਪਣੇ ਪੁੰਨ ਬਣਾ ਕੇ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਜਮ੍ਹਾਂ ਕਰਾ ਕੇ ਸਾਧ ਸੰਗਤ ਜੀ ਆਪਣਾ ਖਾਤਾ ਖੁਲ੍ਹਾਓ, ਆਪਣੇ ਸਾਧ ਸੰਗਤ ਜੀ ਪੁੰਨ ਵੱਧ ਤੋਂ ਵੱਧ ਬਣਾਓ। ਇਹ ਸਾਧ ਸੰਗਤ ਜਿਹੜੇ ਤੁਸੀਂ ਪੁੰਨ ਗਾਂਹ ਦੀ ਗਾਂਹ ਸੰਗਤ ਜੀ ਬਣਾਉਂਦੇ ਆ, ਗਾਂਹ ਦੀ ਗਾਂਹ ਭੇਜਦੇ ਆ, ਸਾਧ ਸੰਗਤ ਜੀ ਤੁਹਾਨੂੰ ਖਰੇ ਇਹ ਸਾਧ ਸੰਗਤ ਜੀ 4 ਗੁਣਾ ਵੱਧ ਹੋ ਕੇ ਮਿਲਣਗੇ। ਸਾਧ ਸੰਗਤ ਜੀ ਦਾ ਫਲ ਮਿਲੂਗਾ ਗੁਰੂ ਦੇ ਪਿਆਰਿਓ, ਮਾਲਕ ਕਿਰਪਾ ਕਰਨਗੇ। ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ 'ਚ ਪ੍ਰੋਗਰਾਮ ਉਲੀਕੋ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਤੋਂ ਧੰਨਵਾਦ ਹਾਂ ਸਾਧ ਸੰਗਤ ਜੀ ਇੱਥੋਂ ਦੀਆਂ ਸੰਗਤਾਂ ਦੇ।
ਤੇ ਖੰਡੇ ਵਾਲੇ ਬਾਪੂ ਦੇ ਧੰਨਵਾਦ ਸਾਧ ਸੰਗਤ ਜੀ। ਭਾਈ ਸ਼ਮਸ਼ੇਰ ਸਿੰਘ ਜੀ ਦੇ ਧੰਨਵਾਦ ਆ, ਜਿਨ੍ਹਾਂ ਨੇ ਸਾਧ ਸੰਗਤ ਜੀ ਤੁਹਾਡੇ ਦਰਸ਼ਨ ਕਰਵਾਏ। ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਲਈ ਵੀ ਅਰਦਾਸ ਬੇਨਤੀ ਕਰਨੀ ਗੁਰੂ ਦੇ ਪਿਆਰਿਓ ਕਿ ਤੁਹਾਡੇ ਸੇਵਾਦਾਰ ਬਣ ਕੇ ਰਹੀਏ ਸਾਧ ਸੰਗਤ ਜੀ। ਸਾਡੇ ਵਿੱਚ ਕੋਈ ਹਉਮੈ ਨਾ ਆਵੇ ਸਾਧ ਸੰਗਤ ਜੀ, ਕੋਈ ਬਾਬਾ ਪੁਣਾ ਨਾ ਆਵੇ, ਕੋਈ ਸੰਤ ਪੁਣਾ ਨਾ ਆਵੇ। ਜਦੋਂ ਤੱਕ ਰਹੀਏ ਸਾਧ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ, ਤੁਹਾਡੇ ਜੋੜੇ ਝਾੜਦੇ ਰਹੀਏ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਬੁਲਾਈਏ ਫਤਿਹ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।